ਹੈਲੋ ਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਸਾਡੀ ਪੰਜਾਬੀ ਕਿਚਨ ਵਿੱਚ। ਅੱਜ ਆਪਾਂ ਬਣਾ ਰਹੇ ਹਾਂ ਜੀ ਚੌਲਾਂ ਦੇ ਆਟੇ ਦੀ ਬਰਫੀ, ਜਿਹੜੀ ਕਿ ਬਹੁਤ ਹੀ ਸੌਫਟ ਤੇ ਬਹੁਤ ਹੀ ਵਧੀਆ ਤੇ ਬਹੁਤ ਹੀ ਛੇਤੀ ਬਣ ਕੇ ਤਿਆਰ ਹੋ ਜਾਂਦੀ ਹੈ। ਚੌਲਾਂ ਦੀਆਂ ਪਿੰਨੀਆਂ ਤਾਂ ਤੁਸੀਂ ਬਹੁਤ ਵਾਰ ਖਾਧੀਆਂ ਵੀ ਹੋਣਗੀਆਂ, ਦੇਖੀਆਂ ਵੀ ਹੋਣਗੀਆਂ, ਪਰ ਅੱਜ ਤੁਹਾਨੂੰ ਆਪਾਂ ਬਰਫੀ ਬਣਾ ਕੇ ਦਿਖਾਉਂਦੇ ਹਾਂ, ਜਿਹਦੇ ਵਾਸਤੇ ਆਪਾਂ ਇੱਕ ਬਾਟੀ ਲੈਤੀ ਹੈ ਜੀ ਚੌਲਾਂ ਦੇ ਆਟੇ ਦੀ। ਇਹ ਵੈਸੇ ਆਟਾ ਆਪਾਂ ਪੀਸਿਆ ਪਸਾਇਆ ਬਾਜ਼ਾਰ 'ਚ ਹੀ ਲੈ ਕੇ ਆਏ ਹਾਂ ਤੇ ਇਹਨੂੰ ਆਪਾਂ ਘਰੇ ਵੀ ਬਣਾ ਸਕਦੇ। ਚੌਲਾਂ ਨੂੰ ਧੋ ਕੇ ਚੰਗੀ ਤਰ੍ਹਾਂ ਤੇ ਉਹਨਾਂ ਨੂੰ ਹਲਕਾ ਜਿਹਾ ਸੁਕਾ ਕੇ ਫਿਰ ਆਪਾਂ ਉਹਨੂੰ ਰੋਟੀ ਦੇ ਵਿੱਚ ਪੀਸ ਕੇ ਆਪਾਂ ਘਰੇ ਵੀ ਇਸ ਤਰ੍ਹਾਂ ਬਣਾ ਸਕਦੇ ਹਾਂ। ਤੇ ਆਪਾਂ ਲੈ ਕੇ ਆਏ ਜੀ, ਪਰ ਬਣਿਆ ਬਣਾਈ ਆਪਾਂ ਲੈ ਕੇ ਆਏ ਸੀਗੇ। ਤੇ ਥੋੜ੍ਹਾ ਜਿਹਾ ਲੈਤੇ ਜੀ ਆਪਾਂ ਡਰਾਈ ਫਰੂਟ, ਤੇ ਇਹਦੇ ਵਾਸਤੇ ਲੈਤੀ ਹੈ ਜੀ ਆਪਾਂ ਇੱਕ ਕੌਲੀ ਲੈਤੀ ਹੈ ਚੀਨੀ ਦੀ, ਇਹ ਪੀਸੀ ਹੋਈ ਚੀਨੀ ਹੈ। ਤੇ ਥੋੜ੍ਹਾ ਜਿਹਾ ਲੈਤਾ ਜੀ ਆਪਾਂ ਖੋਆ, ਤੇ ਕੁਛ ਆਪਾਂ ਦੁੱਧ ਰੱਖਿਆ ਜੀ ਆਪਣੇ ਕੋਲੇ, ਜਿਹੜੀ ਲੋੜ ਪਈ ਤਾਂ ਆਪਾਂ ਦੁੱਧ ਇਹਦੇ ਵਿੱਚ ਪਾਵਾਂਗੇ। ਤੇ ਲਓ ਜੀ, ਹੁਣ ਆਪਾਂ ਬਣਾਉਣੀ ਆ, ਦੱਸਦੇ ਹਾਂ ਤੁਹਾਨੂੰ ਇਹ ਕਿਵੇਂ ਬਣਨਗੀਆਂ। ਲਓ ਜੀ, ਆਪਾਂ ਇਹ ਲੈਤਾ ਜਿਹੜਾ ਚੌਲਾਂ ਦਾ ਆਟਾ, ਇਹਨੂੰ ਨਾ ਆਪਾਂ ਇਸ ਤਰ੍ਹਾਂ ਹੀ ਭੁੰਨ ਲੈਣਾ। ਸਭ ਤੋਂ ਪਹਿਲਾਂ ਆਪਾਂ ਇਹਦਾ ਕਲਰ ਨਹੀਂ ਚੇਂਜ ਕਰਨਾ, ਬਸ ਇਹ ਦੋ ਤਿੰਨ ਮਿੰਟਾਂ 'ਚ ਹੀ ਭੁੰਨਿਆ ਜਾਣਾ। ਤੇ ਕੜਛੀ ਆਪਾਂ ਇਹਦੇ ਵਿੱਚ ਮਾਰਦੇ ਰਹਾਂਗੇ ਤਾਂ ਜੋ ਆਟਾ ਆਪਣਾ ਥੱਲੇ ਲੱਗੇ ਨਾ ਤੇ ਇਹਦੇ ਵਿੱਚੋਂ ਸਮੈਲ ਨਾ ਆਉਣ ਲੱਗ ਜੇ। ਲਓ ਜੀ, ਆਪਾਂ ਕੜਛੀ ਚਲਾਉਂਦੇ ਚਲਾਉਂਦੇ ਇਹਨੂੰ ਇਸ ਤਰ੍ਹਾਂ ਭੁੰਨ ਲਿੱਤਾ ਤੇ ਇਹਦਾ ਦੇਖੋ ਰੰਗ ਬਿਲਕੁਲ ਸਫੈਦ ਹੀ ਹੈ, ਕੋਈ ਆਪਾਂ ਇਹਦਾ ਰੰਗ ਨਹੀਂ ਚੇਂਜ ਕੀਤਾ। ਪਰ ਆਟਾ ਜਿਹੜਾ ਚੌਲਾਂ ਦਾ ਆਪਣਾ ਭੁੱਜ ਗਿਆ, ਇਹਦੇ ਬਾਹਲਾ ਟਾਈਮ ਨਹੀਂ ਲੱਗਦਾ, ਇਹ ਦੋ ਚਾਰ ਮਿੰਟਾਂ ਦੇ ਵਿੱਚ ਹੀ ਭੁੱਜ ਜਾਂਦਾ ਹੁੰਦਾ ਹੈਗਾ। ਤੇ ਬਸ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਖੋਆ। ਆਪਾਂ ਖੋਆ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਹਾਂ ਜੀ। ਗੈਸ ਕਰ ਦਿੰਦੇ ਹਾਂ ਆਪਾਂ ਬੰਦ। ਲਓ ਜੀ, ਹੁਣ ਆਪਾਂ ਪਾ ਦਿੰਦੇ ਹਾਂ ਇਹਦੇ ਵਿੱਚ ਚੀਨੀ। ਚੀਨੀ ਨੂੰ ਵੀ ਮਿਕਸ ਕਰ ਲੈਂਦੇ ਹਾਂ। ਲਓ ਜੀ, ਆਪਾਂ ਜਿਹੜਾ ਡਰਾਈ ਫਰੂਟ ਰੱਖਿਆ ਸੀ ਉਹ ਵੀ ਇਹਦੇ ਵਿੱਚ ਪਾ ਦਿੰਦੇ ਹਾਂਗੇ। ਥੋੜ੍ਹਾ ਜਿਹਾ ਆਪਾਂ ਉੱਤੇ ਲਗਾ ਦਾਂਗੇ।
ਲੋ ਜੀ, ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਥੋੜ੍ਹਾ ਜਿਹਾ ਦੁੱਧ। ਆਪਾਂ ਬਸ ਇਹਦੇ ਵਿੱਚ ਅੱਧੀ ਕੁ ਕੌਲੀ ਦੁੱਧ ਦੀ ਪਾਵਾਂਗੇ ਜੀ, ਬਸ ਐਨੇ ਨਾਲ ਹੀ ਇਹ ਜਿਹੜਾ ਹੈਗਾ ਆਪਣਾ ਸੈੱਟ ਹੋ ਜਾਂਦਾ ਆਟਾ। ਲੋ ਜੀ, ਦੁੱਧ ਆਪਾਂ ਇਹਦੇ ਵਿੱਚ ਨਾਰਮਲ ਟੈਂਪਰੇਚਰ ਵਾਲਾ ਦੁੱਧ ਪਾਇਆ, ਆਪਾਂ ਫਰਿੱਜ ਚੋਂ ਕੱਢ ਕੇ ਬਾਹਰ ਰੱਖ ਲੈਤਾ ਸੀ, ਉਹ ਨਾਰਮਲ ਜਿਹਾ ਹੋ ਗਿਆ ਬਸ, ਤੇ ਉਹੀ ਆਪਾਂ ਇਹਦੇ ਵਿੱਚ ਦੁੱਧ ਪਾਤਾ। ਤੇ ਹੁਣ ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਲੋ ਜੀ, ਆਪਾਂ ਚੰਗੀ ਤਰ੍ਹਾਂ ਹੀ ਸਾਰਾ ਆਪਣਾ ਜਿਹੜਾ ਸੀਗਾ ਮਿਕਸ ਕਰ ਲੈਤਾ ਦੁੱਧ ਪਾ ਕੇ। ਤੇ ਹੁਣ ਆਪਾਂ ਲੈਤੀ ਹੈ ਜੀ ਇੱਕ ਥਾਲੀ। ਥਾਲੀ ਵਿੱਚ ਪਾਵਾਂਗੇ ਜੀ ਥੋੜ੍ਹਾ ਜਿਹਾ ਘਿਓ। ਥਾਲੀ ਨੂੰ ਚੰਗੀ ਤਰ੍ਹਾਂ ਗਰੀਸ ਕਰ ਲਾਂਗੇ। ਲੋ ਜੀ, ਹੁਣ ਆਪਾਂ ਸਾਰਾ ਇੱਕ ਥਾਲੀ ਵਿੱਚ ਕੱਢ ਲੈਤਾ। ਥਾਲੀ ਨੂੰ ਆਪਾਂ ਗਰੀਸ ਕਰ ਲਿਆ ਸੀਗਾ ਘਿਓ ਦੇ ਨਾਲ। ਹੁਣ ਆਪਾਂ ਇਹਨੂੰ ਸੈੱਟ ਹੋਣ ਵਾਸਤੇ ਰੱਖ ਦਿੰਦੇ ਆਂਗੇ। ਲੋ ਜੀ, ਆਪਾਂ ਇਹ ਹੱਥਾਂ ਦੀ ਮਦਦ ਨਾਲ ਹੀ ਇਹਨੂੰ ਸੈੱਟ ਕਰ ਦਿੰਦੇ ਆਂਗੇ। ਲੋ ਜੀ, ਜਿਹੜੇ ਆਪਾਂ ਥੋੜ੍ਹੇ ਜਿਹੇ ਨਾ ਬਚਾ ਕੇ ਰੱਖੇ ਸੀ ਡਰਾਈ ਫਰੂਟ, ਖੋਪੇ ਦੇ ਟੁਕੜੇ ਸੀਗੇ ਆਪਣੇ ਕੋਲ, ਥੋੜ੍ਹੇ ਜਿਹੇ ਆਪਾਂ ਉੱਤੇ ਲਗਾ ਦਾਂਗੇ। ਲੋ ਜੀ, ਆਪਾਂ ਇੱਕ ਕੌਲੀ ਦੀ ਮਦਦ ਨਾਲ ਨਾ ਇਸ ਤਰ੍ਹਾਂ ਬਿਲਕੁਲ ਉੱਤੋਂ ਵੀ ਇਹਨੂੰ ਬਿਲਕੁਲ ਪਲੇਨ ਕਰ ਲਿਆ, ਸੈੱਟ ਕਰ ਲਿਆ। ਤੇ ਹੁਣ ਆਪਾਂ ਅੱਧੇ ਘੰਟੇ ਵਾਸਤੇ ਇਹਨੂੰ ਰੱਖ ਦਿੰਦੇ ਆਂਗੇ। ਇਹ ਅੱਧੇ ਘੰਟੇ ਬਾਅਦ ਆਪਣੀ ਮਤਲਬ ਕਿ ਜੰਮ ਜੂਗੀ ਤੇ ਆਪਾਂ ਫਿਰ ਇਹਦੇ ਪੀਸ ਕੱਟਾਂਗੇ। ਤੇ ਚਲੋ ਆਪਾਂ ਹੁਣ ਅੱਧੇ ਘੰਟੇ ਬਾਅਦ ਆਪਾਂ ਇਹਨੂੰ ਰੱਖਦੇ ਹਾਂ ਜੀ। ਲੋ ਜੀ, ਬਰਫੀ ਆਪਣੀ ਸੈੱਟ ਹੋ ਗਈ ਹੈ। ਹੁਣ ਆਪਾਂ ਇਹਨੂੰ ਕੱਟ ਲੈਂਦੇ ਹਾਂ ਜੀ। ਲੋ ਜੀ, ਆਪਾਂ ਸਾਰੇ ਨਾ ਇਸ ਤਰ੍ਹਾਂ ਪੀਸ ਕੱਟ ਲਵਾਂਗੇ। ਤੇ ਇਹ ਬਰਫੀ ਹੈਗੀ ਹੈ ਜੀ ਜਿਹੜੀ ਬਹੁਤ ਟੇਸਟੀ ਬਰਫੀ ਬਣਦੀ ਹੈ। ਤੇ ਆਪਾਂ ਇਹਦੇ ਵਿੱਚ ਜਿਹੜਾ ਖੋਆ ਪਾਇਆ ਨਾ, ਇਸ ਕਰਕੇ ਉਹਦੇ ਨਾਲ ਹੋਰ ਵੀ ਇਹਦਾ ਜਿਹੜਾ ਬਰਫੀ ਦਾ ਸਵਾਦ ਹੈ ਜੀ ਬਿਲਕੁਲ ਦੁੱਗਣਾ ਹੋ ਗਿਆ। ਤੇ ਇਹਦੇ ਨਾਲ ਬਿਲਕੁਲ ਨਹੀਂ ਪਤਾ ਚੱਲਦਾ ਕਿ ਇਹ ਆਪਾਂ ਚੌਲਾਂ ਦੀ ਬਣਾਈ ਹੈ ਜਾਂ ਆਪਾਂ ਇਹ ਨਿਰੇ ਖੋਏ ਦੀ ਬਰਫੀ ਬਣਾਈ ਹੈ, ਇੰਨਾ ਜ਼ਿਆਦਾ ਇਹਦਾ ਟੇਸਟ ਵਧੀਆ ਆਉਂਦਾ ਜੀ। ਆਪਾਂ ਸਾਰੇ ਪੀਸ ਆ ਜਿਹੜੇ ਆਪਾਂ ਬਰਫੀ ਦੇ ਕੱਟ ਲਏ ਆ, ਇੰਨੀ ਸੌਫਟ ਬਰਫੀ ਬਣੀ ਹੈ ਜੀ। ਆਪਾਂ ਤੁਹਾਨੂੰ ਘਰ ਤੋੜ ਕੇ ਦਿਖਾ ਦਿੰਦੇ ਹਾਂ। ਦੇਖੋ, ਇੱਕ ਬਿਲਕੁਲ ਖੋਏ ਵਰਗਾ ਇਹਦਾ ਟੇਸਟ ਹੈ। ਤੁਸੀਂ ਵੀ ਇਸ ਤਰ੍ਹਾਂ ਬਣਾ ਕੇ ਜ਼ਰੂਰ ਦੇਖਿਓ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.